ਦੀ ਗੱਲ ਕਰਦੇ, ਸਭ ਤੋਂ ਔਖਾ ਕੰਮ ਸੀ ਸੀਵਰੇਜ ਦਾ। ਜੋ ਲੋਕ ਜ਼ਿਆਦਾ ਲੋਕ ਆਣਗੇ, ਸੀਵਰੇਜ ਦਾ ਸਹੀ ਕੰਮ ਕਰਨਾ, ਔਰ ਮੇਅਰ ਸਾਹਿਬ ਨੇ ਮਿਲ ਕੇ ਔਰ ਟੈਂਡਰ ਹੋ ਗਿਆ ਸੀਵਰੇਜ ਦਾ ਕੰਮ। ਔਰ
ਮੇਅਰ ਸਾਹਿਬ, ਤੁਸੀਂ ਦੱਸ ਦਿਓ ਜੇ ਕੋਈ ਡਿਵੈਲਪਮੈਂਟ।
ਉਹ ਬਾਕੀ ਸਾਡਾ ਤਾਂ
ਤੁਸੀਂ ਆਪ ਦੱਸ ਦਿਓ ਜੀ।
ਜੈ ਮਾਤਾ ਦੀ। ਅੱਜ ਸੱਤਵਾਂ ਨਰਾਤਾ ਹੈ, ਬੜਾ ਸ਼ੁਭ ਦਿਨ ਹੈ। ਤੁਹਾਨੂੰ ਸਭ ਨੂੰ ਨਰਾਤੇ ਦੀ ਬਹੁਤ ਬਹੁਤ ਮੁਬਾਰਕਬਾਦ ਔਰ ਇਹੀ ਆਸ ਰੱਖਦੇ ਹਾਂ ਕਿ ਮਾਤਾ ਆਪਣੇ ਸਭ ਤੇ ਹੱਥ ਰੱਖੇ ਔਰ ਪੂਰਾ ਪਟਿਆਲਾ ਨਿਵਾਸੀਆਂ ਨੂੰ ਔਰ ਮਾਲਵਾ ਨਿਵਾਸੀਆਂ ਤੇ ਹੋਰ ਮਿਹਰ ਬਖਸ਼ੇ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਦੇਖੋ, ਪਹਿਲਾਂ ਕੇਜਰੀਵਾਲ ਸਾਹਿਬ ਇੱਥੇ ਆਏ, ਉਹਨਾਂ ਨੇ ਪੂਰਾ ਦੇਖਿਆ ਔਰ ਉਹਨਾਂ ਦੇ ਮਨ 'ਚ ਐਸਾ ਵਿਚਾਰ ਆਇਆ ਕਿ ਇਹਨੂੰ ਅੱਛਾ ਕੀਤਾ ਜਾਵੇ। ਫਿਰ ਦੋ ਦਫੇ ਮੁੱਖ ਮੰਤਰੀ ਸਾਹਿਬ ਖੁਦ ਆਪ ਆ ਚੁੱਕੇ ਨੇ ਦੇਖਣ ਲਈ, ਉਹਨਾਂ ਨੇ ਰਹਿਨੁਮਾਈ ਕੀਤੀ। ਫਿਰ ਇੱਕ ਕਮੇਟੀ ਬਣੀ ਜਿਹਦੇ ਸੀਓ ਸਾਹਿਬ, ਸਾਡੇ ਡੀਸੀ ਸਾਹਿਬ ਨੇ ਔਰ ਸਾਨੂੰ ਵੀ ਮੈਂਬਰਾਂ ਨੂੰ ਜ਼ਿੰਮੇਵਾਰੀ ਲਾਈ ਕਿ ਦੇਖੋ ਕਿੱਦਾਂ ਹੋ ਸਕਦਾ ਹੈ। ਸਾਡਾ ਸਭ ਦਾ ਇੱਕੋ ਹੀ ਹੈ ਕਿ ਸਾਨੂੰ ਸਹਿਯੋਗ ਚਾਹੀਦਾ ਹੈ।
ਚਾਹੇ ਭੰਡਾਰਾ ਚੱਲਿਆ, ਭੰਡਾਰੇ 'ਚ ਕਿਤੇ ਅੱਠ ਨੌ ਹਜ਼ਾਰ, ਦਸ ਹਜ਼ਾਰ ਬੱਚੇ ਬੰਦੇ ਨੇ ਵੀ ਆਪਣਾ ਭੰਡਾਰਾ ਲਿੱਤਾ। ਸਾਫ ਸੁਥਰਾ, ਅੱਗੇ ਨਾਲੋਂ ਸਫਾਈ 'ਚ ਫਰਕ ਹੈ। ਜਿਹੜੇ ਲੋਕ ਬਾਹਰੋਂ ਆ ਰਹੇ ਨੇ, ਉਹਨਾਂ ਦੇ ਰੁਕਣ 'ਚ ਵੀ ਵਿਵਸਥਾ ਅੱਛੀ ਬਣੀ ਹੈ।
ਮੈਨੇਜਮੈਂਟ ਕਮੇਟੀ ਵਾਲਾ ਗੱਲ ਹੀ ਨਹੀਂ ਕਰਦਾ ਜੀ।
ਮੈਂ ਸਰ, ਸਾਨੂੰ ਇੱਕ ਮੈਨੇਜ ਕੋਈ ਮੈਨੇਜਮੈਂਟ ਕਮੇਟੀ ਇੱਕ ਤੋਂ
ਅਸੀਂ ਬਾਈਟ ਵਾਸਤੇ ਆਂਦੇ, ਕੋਈ ਬਾਈਟ ਨਹੀਂ ਦਿੰਦੇ ਜੀ।
ਨਹੀਂ ਨਹੀਂ
ਸਰ ਸਾਨੂੰ ਦੋ ਦਿੱਕਤਾਂ ਹੋਰ ਆ ਰਹੀਆਂ ਨੇ। ਇੱਕ, ਕੋਈ ਪ੍ਰਬੰਧਕ ਸਾਨੂੰ ਦੇ ਦਿਓ ਕਿ ਜਿਹੜਾ ਜਿਹਦੇ ਨਾਲ ਅਸੀਂ ਗੱਲ ਕਰ ਸਕੀਏ। ਦੂਸਰੀ ਗੱਲ, ਅਸੀਂ ਜਿਸ ਤਰ੍ਹਾਂ ਉਹ ਕਵਰ ਕਰਨਾ ਹੁੰਦਾ, ਮੀਡੀਆ ਨੇ ਕਵਰ ਕਰਨਾ ਹੁੰਦਾ, ਜਿਸ ਤਰ੍ਹਾਂ ਰਾਤ ਚੱਲ ਰਹੇ ਨੇ, ਸਾਨੂੰ ਵੱਡੇ ਚੈਨਲ ਨੇ ਕਹਿੰਦੇ ਕਿ ਲਾਈਵ ਦੇ ਦਿਓ ਸਾਰਾ। ਸਾਨੂੰ ਪੰਡਿਤ ਜੀ ਇੱਕ ਪਰ- ਕੋਈ ਵੀ ਪੰਡਿਤ ਦੇ ਰੋਲ ਸਾਨੂੰ ਚਾਹੀਦਾ ਹੁੰਦਾ ਕਿ ਹਾਂ ਵੀ ਉਹ ਵਿ- ਵਿਸਥਾਰ ਨਾਲ ਸਾਨੂੰ ਦੱਸ ਸਕੇ। ਸਾਨੂੰ ਕੋਈ ਅਵੇਲੇਬਲ ਨਹੀਂ ਹੁੰਦਾ। ਅੱਗੋਂ ਅੱਗੋਂ ਤੋਂ ਕਿਹਾ ਜਾਂਦਾ ਕਿ ਮੈਨੇਜਮੈਂਟ ਨਾਲ ਗੱਲ ਕਰੋ, ਮੈਨੇਜਮੈਂਟ ਕਹਿੰਦੀ ਕਿ ਉਹ ਉਹਨਾਂ ਉਹਨਾਂ ਨਾਲ ਗੱਲ ਕਰੋ।
ਉਹਨਾਂ ਨਾਲ ਗੱਲ ਕਰੋ ਜੀ, ਅੱਗੇ ਤੋਂ ਅੱਗੇ ਕਹੀ ਜਾਂਦੇ ਨੇ ਜੀ।
ਅਸੀਂ ਅਸੀਂ ਤਾਂ ਸਾਨੂੰ ਕੋਈ ਸਹੀ ਜਵਾਬ ਨਹੀਂ ਦੇ ਪਾ ਰਿਹਾ।
ਮੇਰਾ ਖਿਆਲ ਕੋਈ ਬਹੁਤ ਵੱਡਾ ਇਹ
ਉਹਨੇ ਬੰਦ ਕਰਾ ਦਿੱਤੀ, ਸ਼ਰਧਾਲੂ ਉੱਥੇ ਡਿੱਗਦੇ ਪਏ ਸੀ ਮੰਦਰ ਦੇ ਬਾਹਰ।
ਨਹੀਂ ਉਹ ਆਪਾਂ ਮਾਤਾ ਦੇ ਮੰਦਿਰ 'ਚ ਬੈਠੇ ਹਾਂ, ਅਸੀਂ ਕੋਈ ਗਲਤ ਗੱਲ ਨਹੀਂ ਕਹਾਂਗੇ। ਉਹ ਕੋਈ ਕਮਿਊਨੀਕੇਸ਼ਨ ਗੈਪ ਹੋ ਗਿਆ ਸੀਗਾ। ਅ, ਸਾਨੂੰ ਕਿਸੇ ਨੇ ਇਹ ਕਨਵੇ ਕਰਿਆ, ਜਿਹੜਾ ਸਟਾਫ ਸੀਗਾ ਉਰੇ, ਸਟਾਫ ਨੂੰ ਇਹ ਕਨਵੇ ਕਰਿਆ ਕਿ ਵੀਆਈਪੀ ਗੇਟ ਤੋਂ ਬੰਦੇ ਬਹੁਤ ਜ਼ਿਆਦਾ ਰਸ਼ ਹੋ ਰਿਹਾ ਉੱਥੇ, ਉਹ ਹੋ ਗਿਆ। ਤਾਂ ਉਹ ਇਹ ਕਿਹਾ ਗਿਆ ਕਿ ਗੇਟ ਬੰਦ ਕਰ ਦਿਓ। ਉਹ ਇੱਕ ਕਮਿਊਨੀਕੇਸ਼ਨ ਕੁਝ ਕੁਝ ਮਿੰਟਾਂ ਦੇ ਲਈ, ਦੋ ਚਾਰ ਪੰਜ ਮਿੰਟ ਦੀ ਹੀ ਗੱਲ ਹੋਈ ਸੀ, ਨਾਲ ਦੀ ਨਾਲ ਉਹ ਹੋ ਗਿਆ ਸੀ।
ਸਰੋਵਰ ਦੀ ਗੱਲ ਕੀਤੀ ਜੀ, ਕਦੋਂ ਤੱਕ?
ਜੀ, ਮੈਂ ਉੱਥੇ ਨਾਲ ਖੜਾ ਇਹਨਾਂ ਦੇ, ਬਾਕੀ ਮੈਨੇਜਮੈਂਟ ਬੈਟਰ ਦੱਸ ਸਕਦੀ ਹੈ ਤੁਹਾਨੂੰ।
ਕੋਈ ਡਿਸਪੈਂਸ ਕੀ ਹੈ ਜੀ?
ਹਾਂ ਹਾਂਜੀ, ਬਿਲਕੁਲ, ਤੁਸੀਂ ਤੁਸੀਂ ਮੰਨ ਕੇ ਚੱਲੋ।
ਲਗਭਗ ਪੰਜਾਹ ਬੰਦੇ ਡਿਫਰੈਂਟ ਪੁਆਇੰਟ ਆਫ ਟਾਈਮਸ ਤੇ ਆ ਕੇ ਤਾਂ ਮੈਨੂੰ ਮਿਲ ਕੇ ਜਾ ਚੁੱਕੇ ਆ, ਸੰਜੇ ਜੀ ਨੂੰ ਮਿਲ ਕੇ ਜਾ ਚੁੱਕੇ ਆ। ਐਸੀ ਕੋਈ ਮਤਲਬ ਉਹ ਨਹੀਂ ਹੈ।
ਚਲੋ,
ਅ, ਟੰਡਨ ਜੀ ਹੈ ਉਰੇ, ਟੰਡਨ ਜੀ।
ਮੈਂ ਇੱਕ ਬੇਨਤੀ ਵੀ ਕਰਨਾ ਚਾਹਾਂਗਾ। ਦੇਖੋ, ਇੱਕ ਸ਼ੁਰੂਆਤ ਹੈ, ਸ਼ੁਰੂਆਤ ਹੈ। ਇਹ 'ਚ ਜਿੰਨੀਆਂ ਮੁਸ਼ਕਲਾਂ ਆ ਰਹੀਆਂ ਨੇ, ਉਨੇ ਹੀ ਸੁਧਾਰ ਕਰਨ ਦੇ ਸਾਧਨ ਨੇ।
ਤੇ ਸਾਡਾ ਤਾਂ ਇਹ ਹੈ ਕਿ ਛੋਟੀ ਛੋਟੀ ਕਮੀਆਂ ਨੇ, ਇਹਨਾਂ ਨੂੰ ਆਪਾਂ ਦੂਰ ਕਰ ਹੋ ਸਕਦੀਆਂ ਨੇ ਇਹ ਵਾਲੀਆਂ।
ਔਰ ਬਿਲਕੁਲ, ਦੇਖੋ, ਔਰ ਦੂਸਰੀ ਗੱਲ ਹੈ ਕਿ ਇਹ ਵੀ ਬੜੀ ਖੁਸ਼ੀ ਦੀ ਗੱਲ ਹੈ ਕਿ ਸ਼ਰਧਾਲੂ ਆ ਰਹੇ ਨੇ। ਇਹ ਵੀ ਹੈ ਕਿ ਚਲੋ ਤੁਹਾਡੇ ਰਾਹੀਂ ਸਾਨੂੰ ਮੁਸ਼ਕਲਾਂ ਪਤਾ ਲੱਗ ਰਹੀਆਂ ਨੇ, ਉਹ ਮੁਸ਼ਕਲਾਂ ਦਾ ਹੱਲ ਕਰਨਾ ਤੁਸੀਂ ਲਿਆਂਦੀਆਂ ਨੇ, ਦੂਰ ਹੋਣਗੀਆਂ। ਮੁਸ਼ਕਲਾਂ ਵੀ ਆਉਂਦੀਆਂ ਰਹਿਣਗੀਆਂ, ਮੁਸ਼ਕਲਾਂ ਦੂਰ ਵੀ ਹੁੰਦੀਆਂ ਰਹਿਣਗੀਆਂ। ਲੇਕਿਨ ਮੈਂ ਅਜੇ ਵੀ, ਤੁਹਾਡੀ ਗੱਲ ਬਿਲਕੁਲ ਸਹੀ ਹੈ, ਲੇਕਿਨ ਸਾਡਾ ਇਹ ਵਿਚਾਰ ਹੈ ਸਭ ਦਾ ਮਿਲ ਕੇ ਕਿ ਆਪਾਂ ਆਪਣਾ ਕੰਮ ਬੋਲਣਾ ਚਾਹੀਦਾ ਕਿ ਪ੍ਰੈਸ ਦੇ ਮੂਹਰੇ, ਮੀਡੀਆ ਮੂਹਰੇ ਗੱਲਬਾਤ ਕਰਨੀ ਚਲੋ ਸਭ ਨੂੰ ਚੰਗੀ ਲੱਗਦੀ ਹੈ, ਲੇਕਿਨ ਸਾਨੂੰ ਇਹੀ ਐਸੀ ਪਰਮਾਤਮਾ ਵੱਲੋਂ ਅਸੀਂ ਚਾਹਾਂਗੇ ਕਿ ਜਿਹੜਾ ਕੰਮ ਹੈ ਉਹ ਬੋਲੇ, ਸਭ ਦੀ ਮਿਹਨਤ ਬੋਲੇ, ਕੰਮ ਚੰਗੇ ਬੋਲਣ ਤੇ ਤੁਸੀਂ ਉਹਦੀ ਵਾਹ ਵਾਹ ਕਰੋ, ਚਾਹੇ ਸਾਡੇ ਮੂੰਹ ਤੋਂ ਆਵੇ, ਚਾਹੇ ਇਹਨਾਂ ਦੇ ਆਵੇ, ਤਾਂ ਉਹ ਜ਼ਰੂਰਤ ਹੀ ਨਾ ਪਵੇ ਕਿ ਤੁਸੀਂ ਚੰਗੀਆਂ ਚੀਜ਼ਾਂ ਹੋਈਆਂ ਨੇ, ਚੰਗੀਆਂ ਹੋਣਗੀਆਂ। ਔਰ ਮੇਰਾ ਵੀ ਕਾਫੀ ਸਾਲਾਂ ਤੋਂ ਇਹਨੇ ਆਉਣਾ ਜਾਣਾ ਹੈ, ਅੱਗੇ ਨਾਲੋਂ ਸੁਧਾਰ ਹੈ। ਔਰ ਇਹ ਮੰਨ ਕੇ ਚੱਲਣਾ ਕਿ ਤੁਸੀਂ ਇਹਨੂੰ ਜੋ ਆਪਣੇ ਇੱਕ ਸਾਲ 'ਚ ਜੋ ਸੁਧਾਰ ਦੇਖੋਗੇ ਤੁਸੀਂ ਆਪ, ਸਾਨੂੰ ਕਹਿਣ ਦੀ ਲੋੜ ਹੀ ਨਹੀਂ ਪੈਣੀ।
ਸ਼ਨੀਚਰਵਾਰ ਦਰਬਾਰ ਸਾਰੇ ਬੰਦ ਹੋ ਗਏ ਸੀ, ਭਵਨ ਨੂੰ ਆਉਣ ਵਾਲੇ ਸਾਰੇ ਗੇਟ ਬੰਦ ਸੀ, ਸਿਰਫ ਇੱਕ ਗੇਟ ਖੁੱਲਿਆ ਰਿਹਾ ਪਿੱਛੇ। ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਮੰਦਰ ਦੇ ਸਾਰੇ ਦਰਵਾਜ਼ੇ ਬੰਦ ਹੋਏ ਸ਼ਨੀਚਰਵਾਰ। ਸਿਕਿਉਰਿਟੀ ਵੀ ਇੱਥੇ ਬੈਠੀ ਹੈ ਜੀ, ਪੁਲਿਸ।
ਦੇਖੋ, ਪਹਿਲਾਂ ਤਾਂ ਜੀ ਜੈ ਮਾਤਾ ਦੀ ਹੈ, ਸੱਤਵਾਂ ਨਰਾਤਾ ਹੈ, ਬੜਾ ਸ਼ੁਭ ਦਿਨ ਹੈ। ਤੁਹਾਨੂੰ ਸਭ ਨੂੰ ਨਰਾਤੇ ਦੀ ਬਹੁਤ ਬਹੁਤ ਮੁਬਾਰਕਬਾਦ ਔਰ ਇਹੀ ਆਸ ਰੱਖਦੇ ਹਾਂ ਕਿ ਮਾਤਾ ਆਪਣੇ ਸਭ ਤੇ ਹੱਥ ਰੱਖੇ ਔਰ ਪੂਰਾ ਪਟਿਆਲਾ ਨਿਵਾਸੀਆਂ ਨੂੰ ਔਰ ਮਾਲਵਾ ਨਿਵਾਸੀਆਂ ਤੇ ਹੋਰ ਮਿਹਰ ਬਖਸ਼ੇ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਦੇਖੋ, ਪਹਿਲਾਂ ਕੇਜਰੀਵਾਲ ਸਾਹਿਬ ਇੱਥੇ ਆਏ, ਉਹਨਾਂ ਨੇ ਪੂਰਾ ਦੇਖਿਆ ਔਰ ਉਹਨਾਂ ਦੇ ਮਨ 'ਚ ਐਸਾ ਵਿਚਾਰ ਆਇਆ ਕਿ ਇਹਨੂੰ ਅੱਛਾ ਕੀਤਾ ਜਾਵੇ। ਫਿਰ ਦੋ ਦਫੇ ਮੁੱਖ ਮੰਤਰੀ ਸਾਹਿਬ ਖੁਦ ਆਪ ਆ ਚੁੱਕੇ ਨੇ ਦੇਖਣ ਲਈ, ਉਹਨਾਂ ਨੇ ਰਹਿਨੁਮਾਈ ਕੀਤੀ। ਫਿਰ ਇੱਕ ਕਮੇਟੀ ਬਣੀ ਜਿਹਦੇ ਸੀ ਓ ਸਾਹਿਬ, ਸਾਡੇ ਡੀ ਸੀ ਸਾਹਿਬ ਨੇ ਔਰ ਸਾਨੂੰ ਵੀ ਮੈਂਬਰਾਂ ਨੂੰ ਜ਼ਿੰਮੇਵਾਰੀ ਲਾਈ ਕਿ ਦੇਖੋ ਕਿੱਦਾਂ ਹੋ ਸਕਦਾ ਹੈ। ਸਾਡਾ ਸਭ ਦਾ ਇੱਕੋ ਹੀ ਹੈ ਕਿ ਸਾਨੂੰ ਸਹਿਯੋਗ ਚਾਹੀਦਾ, ਚਾਹੇ ਭੰਡਾਰਾ ਚੱਲਿਆ, ਭੰਡਾਰੇ 'ਚ ਕਿਤੇ ਅੱਠ ਨੌ ਹਜ਼ਾਰ ਦਸ ਹਜ਼ਾਰ ਬੱਚੇ ਬੰਦੇ ਨੇ ਵੀ ਆਪਣਾ ਭੰਡਾਰਾ ਲਿੱਤਾ, ਸਾਫ ਸੁਥਰਾ, ਅੱਗੇ ਨਾਲੋਂ ਸਫਾਈ 'ਚ ਫਰਕ ਹੈ। ਜਿਹੜੇ ਲੋਕ ਬਾਹਰੋਂ ਆ ਰਹੇ ਨੇ ਉਹਨਾਂ ਦੇ ਰੁਕਣ 'ਚ ਵੀ ਵਿਵਸਥਾ ਅੱਛੀ ਬਣੀ ਹੈ। ਮੇਅਰ ਸਾਹਿਬ ਦੱਸ ਰਹੇ ਸੀ ਕਿ ਜਿੰਨੇ ਲੋਕ ਲਾਈਨ 'ਚ ਲੱਗੇ ਸੀ ਉਹਨਾਂ ਨੂੰ ਚਾਹੇ ਪਾਣੀ ਦਾ ਛਿੜਕਾਅ ਰਿਹਾ, ਚਾਹੇ ਠੰਡ ਰਹੀ, ਅੱਗੇ ਨਾਲੋਂ ਹਾਲਾਤ ਸਾਫ ਸੁਥਰੇ ਨੇ, ਚੰਗੇ ਨੇ। ਔਰ ਜੋ ਇੱਕ ਇਹਦੀ ਐਸੀ ਸੋਚ ਹੈ ਕਿ ਅਗਰ ਮਾਂ ਮਹਾਮਾਈ ਦੀ ਕਿਰਪਾ ਰਵੇ, ਤੁਹਾਡਾ ਸਭ ਦਾ ਸਾਨੂੰ ਸਹਿਯੋਗ ਰਵੇ, ਪਟਿਆਲਾ ਨਿਵਾਸੀਆਂ ਦਾ, ਮਾਲਵਾ ਨਿਵਾਸੀਆਂ ਦਾ, ਇੱਕ ਐਸੀ ਸੰਸਥਾ ਬਣ ਸਕੇ ਜਿੱਥੇ ਹਰੇਕ ਨੂੰ ਆਉਣ 'ਚ ਆਨੰਦ ਪ੍ਰਾਪਤ ਹੋਵੇ, ਲੋਕ ਬੱਚਿਆਂ ਨਾਲ ਆਉਣ, ਪਰਿਵਾਰ ਨਾਲ ਆਉਣ, ਜਿਹੜੇ ਲੋਕ ਦੂਰ ਦਰਾਜ ਚਲੇ ਗਏ, ਪਟਿਆਲੇ ਤੋਂ ਬਾਹਰ ਚਲੇ ਗਏ, ਉਹ ਵੀ ਇੱਥੇ ਆਉਣ। ਔਰ ਜਿਸ ਤਰੀਕੇ ਨਾਲ ਪਟਿਆਲੇ ਦੀ ਆਪਣੀ ਇੱਕ ਵਿਰਾਸਤ ਹੈ ਔਰ ਪਟਿਆਲਾ ਆਪਣੇ ਆਪ 'ਚ ਇੱਕ ਸਾਫ ਸੁਥਰਾ ਸ਼ਹਿਰ ਹੈ, ਇਹ ਧਰਮ ਸਥਲ ਵੀ ਰਹੇ, ਧਾਰਮਿਕ ਸਥਲ ਵੀ ਰਹੇ ਔਰ ਟੂਰਿਸਟ ਵੀ ਰਹੇ, ਔਰ ਜੋ ਮੰਦਰ ਦੀ ਜੋ ਅਸੀਂ ਕਹਿੰਦੇ ਜੋ ਚੜ੍ਹਾਵਾ ਚੜ੍ਹੇ ਉਹਦਾ ਐਸੇ ਚੰਗੇ ਤਰੀਕੇ ਨਾਲ ਲੱਗ ਸਕੇ ਕਿ ਚਾਹੇ ਕੱਲ੍ਹ ਸਕੂਲ ਬਣਨ, ਚਾਹੇ ਹਸਪਤਾਲ ਬਣੇ, ਚਾਹੇ ਦਵਾਖਾਨਾ ਬਣੇ, ਚਾਹੇ ਚੰਗਾ ਭੰਡਾਰਾ ਬਣੇ। ਔਰ ਜੋ ਇਹਦਾ ਇੱਕ ਅੱਛਾ ਇੱਕ ਸਾਨੂੰ ਜੋ ਸਰਕਾਰ ਵੱਲੋਂ ਜਾਂ ਉੱਪਰੋਂ ਡਾਇਰੈਕਸ਼ਨਸ ਨੇ, ਉਹ ਐਸੀ ਇੱਕ ਨਿਰਮਾਣ ਕਰਨ ਦੀ ਹੈ ਕਿ ਇਹ ਆਪਣੇ ਆਪ 'ਚ ਪੰਜਾਬ 'ਚ ਚਾਹੇ ਮਾਂ ਵੈਸ਼ਨੋ ਦੇਵੀ ਦਾ ਐਸਾ ਹੋਵੇ, ਚਾਹੇ ਮਨਸਾ ਦੇਵੀ ਵਾਲੀ ਜਗ੍ਹਾ ਹੋਵੇ, ਮਤਲਬ ਜੋ ਚਾਰ ਪੰਜ ਦਸ ਬੜੀਆਂ ਧਰਮ ਸਥਲ ਨੇ ਉਹਨਾਂ ਦੇ ਮੁਕਾਬਲੇ 'ਚ ਹੀ ਲੋਕਾਂ ਨੂੰ ਸੁੱਖ ਸੁਵਿਧਾ ਹੋਣ, ਚੰਗਾ ਹੋਵੇ, ਸਾਫ ਸੁਥਰਾ ਹੋਵੇ। ਅਤੇ ਸਾਡੀ ਤਾਂ ਇਹੀ ਬੇਨਤੀ ਹੈ। ਲੇਕਿਨ ਜੋ ਮੇਅਰ ਸਾਹਿਬ ਕੰਮ ਕਰ ਰਹੇ ਨੇ, ਜੋ ਈ ਡੀ ਸਾਹਿਬ ਕੰਮ ਕਰ ਰਹੇ ਨੇ, ਸੀ ਓ ਸਾਹਿਬ ਦਾ, ਜੋ ਅਜੇ ਜੀ ਨੇ ਕੰਮ ਕੀਤਾ, ਸੰਜੇ ਜੀ ਨੇ ਕੰਮ ਕੀਤਾ, ਸਾਡੇ ਜੋ ਗੁਪਤਾ ਜੀ ਨੇ ਕੰਮ ਕੀਤਾ, ਜੋ ਸਭ ਮਿਲ ਕੇ ਕੰਮ ਕਰ ਰਹੇ ਹੈ ਔਰ ਤੁਹਾਡਾ ਵੀ ਸਹਿਯੋਗ ਰਿਹਾ। ਮੈਂ ਇੱਕ ਵਾਰ ਫੇਰ ਤੁਹਾਡਾ ਬਹੁਤ ਹੀ ਧੰਨਵਾਦੀ ਹਾਂ। ਹਾਂ, ਤੁਹਾਡੇ ਸੁਝਾਅ ਆਉਣਗੇ, ਤੁਸੀਂ ਵੀ ਲੋਕਾਂ ਦੇ ਸਾਨੂੰ ਐਸੇ ਸੁਝਾਅ ਦਿਓਗੇ ਜਿਹੜੇ ਕਰਨ ਵਾਲੇ ਹੋਣਗੇ। ਇਹ ਤਾਂ ਇੱਕ ਆਪਣੇ ਸਭ ਦਾ ਕਾਰਜ ਹੈ ਨਾ, ਕੋਈ ਇਕੱਲਾ ਨਹੀਂ ਕਰ ਸਕਦਾ। ਮਾਂ ਨੇ ਜਿਹਨੂੰ ਬਖਸ਼ਿਸ਼ ਬਖਸ਼ਣੀ ਹੈ, ਜਿਹਨੂੰ ਯਸ਼ ਬਖਸ਼ਣਾ ਹੈ, ਜਿਹਨੂੰ ਬੁੱਧੀ ਬਖਸ਼ਣੀ ਹੈ, ਜਿਹਦੇ ਹੱਥੋਂ ਕਾਰਜ ਹੋਣਾ ਹੈ, ਉਹਦੇ ਹੱਥੋਂ ਕਾਰਜ ਹੋਣਾ ਹੈ। ਸਾਡੇ ਲਈ ਤਾਂ ਤੁਸੀਂ ਵੀ ਉਹਨਾਂ ਦੇ ਸਰੂਪ ਹੋ, ਸਰਕਾਰ ਵੀ ਉਹਨਾਂ ਦਾ ਸਰੂਪ ਹੈ, ਇਹ ਉਹਨਾਂ ਦੇ ਭਗਤ ਨੇ। ਇਸ ਦੇ ਵਿੱਚ ਤੁਹਾਡੇ ਨਾਲ ਐਵੇਂ ਨਿਮਾਣੇ ਜਿਹੇ ਬੈਠੇ ਹੈ ਕਿ ਜੋ ਜੈਸਾ ਹੋਏਗਾ, ਇਹ ਸਾਡੀ ਛੋਟੀ ਜਿਹੀ ਸੋਚ ਹੈ ਜੋ ਤੁਹਾਡੇ ਸਾਹਮਣੇ ਰੱਖਣਾ ਚਾਹੁੰਦੇ ਹਾਂ। ਐਸੀ ਵੀ ਹੈ ਕਿ ਸਾਫ਼ ਸਫਾਈ ਕੈਸੀ ਹੋ ਸਕੇ, ਆਉਣ ਵਾਲਿਆਂ ਨੂੰ ਭੰਡਾਰਾ ਅੱਛਾ ਕੈਸਾ ਮਿਲ ਸਕੇ, ਅੱਛੀ ਦਵਾਈ ਕੈਸੇ ਮਿਲ ਸਕੇ, ਰਹਿਣ ਸਹਿਣ ਅੱਛਾ ਕੈਸੇ ਹੋ ਸਕੇ ਔਰ ਅੰਦਰ ਐਸੀ ਵਿਵਸਥਾ ਹੋਵੇ ਕਿ ਜਿੱਦਾਂ ਕਿ ਕਿਸੇ ਨੂੰ ਬਿਲਕੁਲ ਸੁੱਖ ਸ਼ਾਂਤੀ ਨਾਲ, ਆਪਾਂ ਕਹਿਣਾ ਨਹੀਂ ਚਾਹੀਦਾ, ਕਿਸੇ ਨੂੰ ਕੋਈ ਕਿਸੇ ਦੀ ਕੋਈ ਜੇਬ ਦਾ ਨੁਕਸਾਨ ਨਾ ਹੋ ਸਕੇ, ਪੈਸੇ ਦਾ ਨੁਕਸਾਨ ਨਾ ਹੋ ਸਕੇ ਔਰ ਹਰੇਕ ਹੀ ਵੀ ਆਈ ਪੀ ਹੋਵੇ ਔਰ ਲੋਕੀ ਦਰਸ਼ਨ ਕਰਨ, ਦਰਸ਼ਨ ਕਰਕੇ ਜਾ ਸਕਣ ਔਰ ਉਹਨਾਂ ਨੂੰ ਜੈਸੇ ਆਉਣ ਇੱਕ ਪ੍ਰਸੰਨਤਾ ਹੋਵੇ ਔਰ ਆਪਣੀ ਉਹਨਾਂ ਦੀ ਮਨੋਕਾਮਨਾ ਪੂਰੀ ਹੋਵੇ। ਲੇਕਿਨ ਇਹ ਸਹੀ ਹੈ ਕਿ ਐਸੀ ਚੀਜ਼ਾਂ 'ਚ ਸੁਧਾਰ ਹੁੰਦੇ ਰਹਿੰਦੇ ਨੇ ਔਰ ਸਾਤੋਂ ਬਾਅਦ ਵੀ ਲੋਕ ਆਉਣਗੇ, ਅੱਛਾ ਔਰ ਸੁਧਾਰ ਕਰਨਗੇ। ਔਰ ਇਹੀ ਇੱਕ ਮਹਾਮਾਈ ਮੂਹਰੇ ਸਾਡੀ ਇੱਕ ਇਹੀ ਅਰਦਾਸ ਹੈ ਕਿ ਜੋ ਸਾਨੂੰ ਉਹਨੇ ਇਹ ਸੇਵਾ ਬਖਸ਼ੀ ਹੈ, ਅਸੀਂ ਉਹਨੂੰ ਬਿਨਾਂ ਕਿਸੇ ਵਿਘਨ ਤੋਂ, ਬਿਨਾਂ ਕਿਸੇ ਐਸੇ ਕੰਮ ਤੋਂ ਵੀ ਇੱਥੇ ਤੱਕ ਉਹਦਾ ਕਾਲਾ ਟਿੱਕਾ ਲੱਗਦਾ ਰਹੇ ਮੱਥੇ ਤੇ। ਬਸ ਇੰਨੀ ਸਾਡੀ ਇੰਨੀ ਹੈ ਕਿ ਮਾਂ ਬਖਸ਼, ਇੰਨੀ ਬਖਸ਼ਿਸ਼ ਬਖਸ਼ੀ ਕਿ ਜਿੰਨਾ ਹੋਵੇ ਕੰਮ ਅਸੀਂ ਨਿਸਵਾਰਥ ਔਰ ਬਿਨਾਂ ਕਿਸੇ ਚੀਜ਼ ਤੋਂ ਕਰ ਸਕੀਏ ਔਰ।
ਜੈ ਹੋ, ਜੈ ਮਾਤਾ। ਸਰ, ਪ੍ਰਬੰਧਕੀ ਕਮ- ਅਹ।